ਕਿਸਾਨਾਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਦਾ ਅੱਜ ਚੌਥਾ ਦਿਨ ਹੈ ਤੇ ਅੱਜ 16 ਫਰਵਰੀ ਨੂੰ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦਾ ਪੰਜਾਬ ਦੇ ਵਿੱਚ ਵੱਡੀ ਅਸਰ ਦੇਖਣ ਨੂੰ ਮਿਲ ਰਿਹਾ ਵਾ ਤੇ ਵੱਖ-ਵੱਖ ਸ਼ਹਿਰਾਂ ਤੋਂ ਵੱਖ-ਵੱਖ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਵਾ। ਤਾਂ ਕਿਸਾਨਾਂ ਵੱਲੋਂ ਭਾਰਤ ਬੰਦ ਦੀ ਕਾਲ ਦਾ ਵੱਖ-ਵੱਖ ਜਥੇਬੰਦੀਆਂ ਵੱਲੋਂ ਤੇ ਪ੍ਰਾਈਵੇਟ ਅਦਾਰਿਆਂ ਵੱਲੋਂ ਵੀ ਇਸ ਦਾ ਸਮਰਥਨ ਕੀਤਾ ਜਾ ਰਿਹਾ। ਤਾਂ ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਭਾਰਤ ਬੰਦ ਦੀ ਦੌਰਾਨ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਕੀ ਹਾਲਾਤ ਨੇ। ਤਾਂ ਸਭ ਤੋਂ ਪਹਿਲੀ ਤਸਵੀਰ ਤੁਹਾਨੂੰ ਗੁਰੂ ਦੀ ਨਗਰੀ ਅੰਮ੍ਰਿਤਸਰ ਦੀ ਦਿਖਾ ਰਹੇ ਹਾਂ, ਜਿੱਥੇ ਭਾਰਤ ਬੰਦ ਦੀ ਕਾਲ ਦਾ ਵੱਡਾ ਅਸਰ ਅੰਮ੍ਰਿਤਸਰ ਦੇ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਤੇ ਬਾਜ਼ਾਰ ਜਿਹੜੇ ਵਾ ਬੰਦ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੰਮ੍ਰਿਤਸਰ ਦੇ ਬਾਜ਼ਾਰਾਂ ਦੇ ਵਿੱਚ ਜਿਹੜੇ ਵਾ ਦੁਕਾਨਾਂ ਅੱਜ ਬੰਦ ਨਜ਼ਰ ਆ ਰਹੀਆਂ ਤੇ ਟ੍ਰੈਫਿਕ ਵੀ ਪੂਰਾ ਤਰ੍ਹਾਂ ਦੇ ਨਾਲ ਸ਼ਾਂਤ ਅੰਮ੍ਰਿਤਸਰ ਦੇ ਵਿੱਚ ਦਿਖਾਈ ਦੇ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਇਹ ਹਾਲਾਤ ਬਣੇ ਹੋਏ ਨੇ। ਭਾਰਤ ਬੰਦ ਦੀ ਕਾਲ ਦਾ ਜਿਹੜਾ ਵਾ ਪੂਰਾ ਸਮਰਥਨ ਅੰਮ੍ਰਿਤਸਰ ਵਾਸੀ ਜਿਹੜਾ ਵਾ ਕਿਸਾਨਾਂ ਨੂੰ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਕੀ ਕਹਿਣਾ ਵਾ ਅੰਮ੍ਰਿਤਸਰ ਦੇ ਵਾਸੀਆਂ ਦਾ, ਸੁਣੋ ਤੁਸੀਂ ਵੀ।
ਬੰਦ ਦੇ ਰਿਲੇਟਡ ਜੀ ਅਸੀਂ ਜਿੰਨੇ ਵੀ ਪੁਆਇੰਟਸ ਨੇ ਉਹਨਾਂ ਨੂੰ ਅਸੀਂ ਵਿਦ ਫੋਰਸ ਕਵਰ ਕੀਤਾ ਹੋਇਆ ਹੈ ਔਰ ਇੱਥੇ ਵੀ ਭੰਡਾਰੀ ਪੁਲ ਵੀ ਜਿੰਨੀਆਂ ਜਥੇਬੰਦੀਆਂ ਉਹਨਾਂ ਨਾਲ ਅਸੀਂ ਆਲਰੇਡੀ ਪਹਿਲਾਂ ਵੀ ਮੀਟਿੰਗ ਕੀਤੀ, ਅੱਜ ਵੀ ਹੋਈ ਹੈ। ਸੋ ਉਹਨਾਂ ਨਾਲ ਇਹੀ ਡਿਸਾਈਡ ਹੋਇਆ ਵੀ ਉਹ ਆਪਣਾ ਪੀਸਫੁਲ ਡੈਮੋਨਸਟ੍ਰੇਸ਼ਨ ਕਰਨਗੇ ਤੇ ਸਾਡਾ ਜਿਹੜਾ ਆਪਣਾ ਕੰਮ ਆ ਵੀ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਜਿਹੜੀ ਕਾਨੂੰਨ ਵਿਵਸਥਾ ਉਹਨੂੰ ਬਣਾਏ ਰੱਖਣਾ।
ਸਰ, ਕਿੰਨੇ ਤੋਂ ਕਿੰਨੇ ਦੀ ਕਾਲ ਦਿੱਤੀ ਗਈ ਹੈ?
4 ਵਜੇ ਤੱਕ ਦੇ ਹੈ ਜੀ ਇਹਨਾਂ ਦਾ ਮੈਸੇਜ। ਤੇ ਜਥੇਬੰਦੀਆਂ ਤਾਂ ਅਲੱਗ-ਅਲੱਗ ਨੇ ਜੀ, ਮਿਕਸ ਨੇ ਕਈ ਨੇ।
ਜਥੇਬੰਦੀ ਕਿਹੜੀ ਹੈ ਸਰ? ਅੱਛਾ ਜੀ।
ਤੇ ਸ਼ਹਿਰ ਦੇ ਮਾਹੌਲ ਕਿਸ ਤਰ੍ਹਾਂ ਦਾ, ਦੁਕਾਨਦਾਰਾਂ ਵੱਲੋਂ ਕਿਸ ਤਰ੍ਹਾਂ ਦਾ?
ਬਿਲਕੁਲ ਪੀਸਫੁਲ ਆ ਜੀ।
ਦੁਕਾਨਾਂ
ਜਿਹੜੀਆਂ ਦੁਕਾਨਾਂ ਵੀ ਆ ਜਾਂ ਜਿਹੜੀਆਂ ਅਲੱਗ-ਅਲੱਗ ਐਸੋਸੀਏਸ਼ਨਸ ਆ, ਉਹਨਾਂ ਦੇ ਨਾਲ ਵੀ ਸਾਡੇ ਹਲਕਾ ਆਫੀਸਰ ਸਾਹਿਬਾਨ ਨੇ, ਪੁਲਿਸ ਆਫੀਸਰਸ ਨੇ ਮੀਟਿੰਗਸ ਕੀਤੀਆਂ ਹੋਈਆਂ। ਸੋ ਕੋਈ ਐਸਾ ਮਤਲਬ ਜਿਹੜੀ ਅਮਨ ਕਾਨੂੰਨ ਆ ਉਹ ਬਿਲਕੁਲ ਪੀਸਫੁਲ ਆ।
ਸਰ, ਕਿਸੇ ਤਰ੍ਹਾਂ ਦੀਆਂ ਡਾਇਵਰਸ਼ਨਸ ਲਗਾਈਆਂ ਗਈਆਂ ਨੇ?
ਤੁਹਾਡੇ ਵੱਲੋਂ ਸਰ ਸਿਕਿਉਰਿਟੀ ਨੂੰ ਲੈ ਕੇ ਕਿਸ ਤਰ੍ਹਾਂ ਦੇ sir?
Sorry,
diversion ਲਗਾਈਆਂ ਗਈਆਂ ਨੇ ਕਿਸੇ ਤਰ੍ਹਾਂ ਦੀਆਂ?
ਹਾਂਜੀ, ਜੇ ਸਾਨੂੰ ਕੋਈ ਜ਼ਰੂਰਤ ਪੈਂਦੀ ਆ ਤਾਂ ਡਿਵਰਸ਼ਨ ਵੀ ਆ ਔਰ ਜਿਹੜੀ ਟ੍ਰੈਫਿਕ ਨੂੰ ਰੈਗੂਲੇਟ ਕਰਨ ਲਈ ਵੀ ਅਸੀਂ ਪ੍ਰੋਪਰ ਇੰਤਜ਼ਾਮ ਕੀਤੇ ਹੋਏ।
ਸਰ, ਆਮ ਲੋਕਾਂ ਨੂੰ ਕੀ ਅਪੀਲ ਇਸ ਮੌਕੇ ਕਰਦੇ ਹੋ?
ਕਿਉਂਕਿ ਜਦੋਂ ਵੀ
ਆਮ ਲੋਕਾਂ ਨੂੰ ਇਹੀ ਹੈ ਜੀ ਵੀ ਸ਼ਹਿਰ ਜਿਹੜਾ ਉਹ ਬਿਲਕੁਲ ਪੀਸਫੁਲ ਆ ਔਰ ਜਿਹੜੀ ਅਮਨ ਸ਼ਾਂਤੀ ਆ ਉਹਨੂੰ ਬਣਾਏ ਰੱਖਿਆ ਜਾਵੇ। ਜੇ ਕੋਈ ਸ਼ਰਾਰਤੀ ਅਨਸਰ ਕਿਤੇ ਵੀ ਉਹਨਾਂ ਨੂੰ ਲੱਗਦਾ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੜਬੜ ਪੈਦਾ ਕਰਨ ਦੀ ਕੋਸ਼ਿਸ਼ ਕਰਦਾ ਤੇ ਇਮੀਡੀਏਟਲੀ ਸਾਡੇ ਕੰਟਰੋਲ ਰੂਮ ਤੇ ਔਰ ਪੁਲਿਸ ਨੂੰ ਇਨਫੋਰਮ ਕੀਤਾ ਜਾਵੇ।
ਕਿਉਂਕਿ ਸਰ, ਇਹ ਭੰਡਾਰੀ ਪੁਲ ਸ਼ਹਿਰ ਦਾ ਗੜ੍ਹ ਹੈ, ਜਦੋਂ ਇੱਥੇ ਕੋਈ ਵੀ ਧਰਨਾ ਲੱਗਦਾ, ਪੂਰੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਉਹ ਟ੍ਰੈਫਿਕ ਹੋ ਜਾਂਦੀ ਹੈ। ਸੋ ਉਸ ਨੂੰ ਲੈ ਕੇ ਹੋਰ ਕੀ ਕੀ ਪ੍ਰਬੰਧ ਕੀਤੇ ਗਏ?
ਨਹੀਂ, ਅਸੀਂ ਭੰਡਾਰੀ ਪੁਲ ਨੂੰ ਜੀ ਪ੍ਰੋਪਰ ਤੁਹਾਡੇ ਸਾਹਮਣੇ ਮੈਨੇਜ ਕੀਤਾ ਹੋਇਆ। ਟ੍ਰੈਫਿਕ ਨੂੰ ਰੈਗੂਲੇਟ ਕਰਨ ਲਈ ਜਿੰਨੇ ਪੁਆਇੰਟਸ ਆ ਉੱਥੇ ਅਸੀਂ ਆਪਣੀ ਪੁਲਿਸ ਫੋਰਸ ਲਾਈ ਹੋਈ।
Sir, anti riots, fire brigade, 108 ਦੇ ਕੀ ਪ੍ਰਬੰਧ ਨੇ?
ਇਹ ਤਾਂ ਟੋਟਲ ਜੀ ਸਾਡੀ ਫਿਕਸ ਐਕਸਾਈਜ਼ ਆ। ਫਾਇਰ ਬ੍ਰਿਗੇਡ, 108 ਜਾਂ ਸਾਡੀ ਜਿਹੜੀਆਂ ਐਂਟੀ ਡੈਮੋਨਸਟ੍ਰੇਸ਼ਨ ਟੀਮਸ ਨੇ, ਸਾਡੀਆਂ QRT ਨੇ, ਉਹ ਆਲਰੇਡੀ ਤੁਸੀਂ ਦੇਖ ਹੀ ਰਹੇ ਡਿਪਲੋਏ ਨੇ।
ਠੀਕ।
ਤਾਂ ਤਸਵੀਰਾਂ ਤੁਸੀਂ ਦੇਖਿਆ ਅੰਮ੍ਰਿਤਸਰ ਦੇ ਵਿੱਚ ਭਾਰਤ ਬੰਦ ਦੀ ਕਾਲ ਦਾ ਕਿੰਨਾ ਕੁ ਅਸਰ ਦੇਖਣ ਨੂੰ ਮਿਲਿਆ। ਤਾਂ ਅਗਲੀ ਤਸਵੀਰ ਤੁਹਾਨੂੰ ਪਠਾਨਕੋਟ ਦੀ ਦਿਖਾ ਰਹੇ ਹਾਂ। ਪਠਾਨਕੋਟ ਦੇ ਵਿੱਚ ਨੈਸ਼ਨਲ ਹਾਈਵੇ ਦੇ ਉੱਤੇ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕਰਕੇ ਨੈਸ਼ਨਲ ਹਾਈਵੇ ਦੀ ਟ੍ਰੈਫਿਕ ਨੂੰ ਰੋਕਿਆ ਗਿਆ ਵਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਠਾਨਕੋਟ ਦੀਆਂ, ਜਿੱਥੇ ਪਠਾਨਕੋਟ ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਉੱਤੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਬੈਠੇ ਹੋਏ ਨੇ ਤੇ ਅੱਜ ਭਾਰਤ ਬੰਦ ਦੀ ਕਾਲ ਦੇ ਦੌਰਾਨ ਜਿਹੜਾ ਵਾ ਆਵਾਜਾਈ ਨੂੰ ਪੂਰਾ ਠੱਪ ਕੀਤਾ ਹੋਇਆ ਵਾ। ਤਾਂ ਇਸ ਮੌਕੇ ਪਠਾਨਕੋਟ ਦੇ ਵਿੱਚ ਬੈਠੇ ਧਰਨੇ ਦੇ ਉੱਤੇ ਕਿਸਾਨਾਂ ਦਾ ਕੀ ਸੀ ਕਹਿਣਾ ਤੇ ਕਿਸਾਨਾਂ ਵੱਲੋਂ ਜੋ ਭਾਰਤ ਬੰਦ ਦੀ ਕਾਲ ਨੂੰ ਲੈ ਕੇ ਜੋ ਧਰਨਾ ਦਿੱਤਾ ਜਾ ਰਿਹਾ ਉਸ ਨੂੰ ਲੈ ਕੇ ਕੀ ਹੈ ਕਹਿਣਾ, ਸੁਣੋ ਤੁਸੀਂ ਵੀ।
ਕੇਵਲ ਸਿੰਘ ਕੰਗ, ਭਾਰਤੀ ਕਿਸਾਨ ਯੂਨੀਅਨ ਦਾ ਮੈਂ ਜ਼ਿਲ੍ਹੇ ਦਾ ਸੇਵਾਦਾਰ ਹਾਂ। ਇਹ ਪੂਰਾ ਭਾਰਤ ਬੰਦ ਆ ਸਰਕਾਰਾਂ ਦੀਆਂ ਨੀਤੀਆਂ ਕਰਕੇ। ਵੇਖੋ ਵੀ ਇਹ ਜਿਹੜੀ ਸਾਡੇ ਜਿਹੜੇ ਕੋਈ ਜਿਹੜੇ ਕੰਮ ਪੈਂਡਿੰਗ ਕੀਤੇ, ਜਿਹੜੇ ਇਹਨਾਂ ਸਰਕਾਰਾਂ ਮੰਨੇ ਸੀਗੇ, ਉਹ ਨਹੀਂ ਹੱਲੇ ਹੋਏ। ਉਹਦੇ ਕਰਕੇ ਪੂਰਾ ਭਾਰਤ ਬੰਦ ਆ ਸਰਕਾਰਾਂ ਨੂੰ ਜਗਾਉਣ ਕਰਕੇ। ਜੇ ਤੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਵੀ ਵੇਖੋ ਇਹ ਤੇ ਬੰਦ ਹੀ ਰਹੂਗਾ। ਜੇ 18 ਤਰੀਕ ਨੂੰ ਸਾਡੀ ਮੀਟਿੰਗ ਆ ਚੰਡੀਗੜ੍ਹ, ਉਹਦੇ 'ਚ ਵੇਖੋ ਕੀ ਰੂਪਾ ਰੇਖਾ ਚੱਲਦੀ ਆ ਵੀ ਕਿੰਨਾ ਚਿਰ ਬੰਦ ਕਰਨਾ ਕਿ ਸਦਾ ਲਈ ਪੰਜਾਬ ਬੰਦ ਰਹੂਗਾ। ਇਹ ਤਾਂ ਹੁਣ ਪਰਮੇਸ਼ਰ ਹੀ ਜਾਣਦਾ ਨਾ ਵੀ ਸੰਤੁਸ਼ਟੀ ਦਊਗਾ ਮੋਦੀ ਸਾਹਿਬ ਨੂੰ ਕੁਦਰਤ ਤੇ ਮਿਹਰ ਹੋ ਜਾਊਗੀ, ਨਹੀਂ ਤੇ ਇੱਥੇ ਪੂਰੇ ਭਾਰਤ 'ਚ ਜਦੋਂ ਜਹਿਦ ਆ ਇਹਨੂੰ ਸੰਭਾਲਣਾ ਔਖਾ ਹੋ ਜਾਊਗਾ। 18 ਤਰੀਕ ਨੂੰ ਪਤਾ ਲੱਗ ਜਾਊਗਾ। ਜੇ ਤੇ ਆਪਣਾ ਮਹਾਰਾਜ ਕਿਰਪਾ ਕਰੂਗਾ ਤੇ ਇਹਨੂੰ ਕੋਈ ਸ਼ਾਂਤਮਈ ਨਾ ਕੋਈ ਸੰਤੁਸ਼ਟੀ ਦੇ ਦੂ ਪਰਮੇਸ਼ਰ ਤੇ ਬਚਾਅ ਹੋ ਜਾਊਗਾ, ਨਹੀਂ ਤੇ ਜੈ ਜੈਕਾਰ ਹੋ ਜੂ 18 ਤਰੀਕ ਨੂੰ। ਜਿੱਦਾਂ ਤ੍ਰੇਤਾ 'ਚ ਰਾਮ ਜੀ ਹੋਏ ਆ, ਦੁਆਪਰ 'ਚ ਕ੍ਰਿਸ਼ਨ ਜੀ ਹੋਏ ਆ, ਕਲਯੁਗ ਦਾ ਅਵਤਾਰ ਗੁਰੂ ਨਾਨਕ ਦੇਵ ਜੀ ਹੋਏ ਆ। ਉਹਨੇ ਤਾਂ ਕੋਈ ਪੀਰਾਂ ਫਕੀਰਾਂ ਦੀ ਕੋਈ ਜਗ੍ਹਾ ਨਹੀਂ ਰਹਿਣ ਦਿੱਤੀ। ਕਬੀਰ, ਫਰੀਦ, ਨਾਮਦੇਵ ਸਾਰੇ ਗੁਰੂ ਗ੍ਰੰਥ ਸਾਹਿਬ 'ਚ ਭਰਤੇ ਆ। ਜੈ ਜੈਕਾਰ ਇੱਥੇ ਵਰਲਡ ਤੇ ਬਾਬੇ ਨਾਨਕ ਦੀ ਹੋਣੀ ਆ। ਇਹ ਤਾਂ ਭੁਲੇਖੇ ਵਾਲੀ ਗੱਲ ਆ ਨਾ ਮੋਦੀ ਨੂੰ ਵੀ ਐਵੇਂ ਮੰਦਰ ਦੇ ਲੋਕਾਂ ਨੂੰ ਚੱਕਰ ਜੀ ਵੋਟਾਂ ਦੇ ਕਰਕੇ ਕਈ ਕੁਝ ਕਰ ਦਿੰਦਾ। ਪਰਮੇਸ਼ਰ ਇੱਕੋ ਹੀ ਆ, ਰਾਮ ਰਹੀਮ ਕਰੀਮ ਕੋਈ ਵੀ ਲਾ ਲਓ, ਪਰਮੇਸ਼ਰ ਇੱਕ ਹੀ ਰਹਿਣਾ ਵਾ। ਨਾ ਲੋਕਾਂ ਨੂੰ ਇਹ ਝਮੇਲੇ 'ਚ ਫਸਾ। ਕੁਦਰਤ ਦੇ ਅੱਗੇ ਬੇਨਤੀ ਕਰਨੇ ਆ ਵੀ ਇਹਨੂੰ ਇਹੋ ਜਿਹੇ ਝਮੇਲੇ 'ਚ ਨਹੀਂ ਲੋਕਾਂ ਨੂੰ ਫਸਾਉਣਾ ਚਾਹੀਦਾ। ਇੱਥੇ ਵਰਲਡ ਤੇ ਜੈ ਜੈਕਾਰ ਬਾਬੇ ਨਾਨਕ ਦੀ ਹੋਣੀ ਆ। 18 ਤਰੀਕ ਨੂੰ ਸਾਨੂੰ ਪਤਾ ਲੱਗ ਜੂਗਾ ਵੀ ਕੀ ਵੀ ਭਾਰਤ ਪੂਰਾ ਬੰਦ ਰਹਿਣ ਦੇਣਾ ਕਿ ਟੋਲ ਕਰਨੇ ਆ। 18 ਨੂੰ ਮੀਟਿੰਗ ਹੋਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਮੋਗਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਮੋਗਾ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ ਤੇ ਮੋਗਾ ਦੇ ਵਿੱਚ ਵੀ ਭਾਰਤ ਬੰਦ ਦੀ ਕਾਲ ਦਾ ਪੂਰਾ ਅਸਰ ਦੇਖਣ ਨੂੰ ਮਿਲ ਰਿਹਾ ਵਾ। ਬਾਜ਼ਾਰ ਮੋਗਾ ਦੇ ਬੰਦ ਦਿਖਾਈ ਦੇ ਰਹੇ ਨੇ ਤੇ ਆਵਾਜਾਈ ਸੜਕਾਂ ਦੇ ਟ੍ਰੈਫਿਕ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਘੱਟ ਟ੍ਰੈਫਿਕ ਜਿਹੜਾ ਵਾ ਮੋਗਾ ਦੀ ਸੜਕਾਂ ਤੇ ਦੇਖਣ ਨੂੰ ਮਿਲ ਰਿਹਾ ਵਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪਹਿਲਾਂ ਅੰਮ੍ਰਿਤਸਰ ਦੀਆਂ ਤਸਵੀਰਾਂ ਦਿਖਾਈਆਂ ਤੇ ਉਸ ਤੋਂ ਬਾਅਦ ਪਠਾਨਕੋਟ ਦੇ ਵਿੱਚ ਨੈਸ਼ਨਲ ਹਾਈਵੇ ਤੇ ਬੈਠੇ ਕਿਸਾਨਾਂ ਦੀਆਂ ਤਸਵੀਰਾਂ ਦਿਖਾਈਆਂ, ਤਾਂ ਹੁਣ ਮੋਗਾ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਵਾ ਤੇ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਮੋਗਾ ਦੇ ਵਿੱਚ ਵੀ ਭਾਰਤ ਬੰਦ ਦੀ ਕਾਲ ਦਾ ਪੂਰਨ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ। ਤਾਂ ਇੱਕ ਪਾਸੇ ਕਿਸਾਨ ਜਿੱਥੇ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਨੇ ਤੇ ਆਪਣੀ ਮੰਗਾਂ ਨੂੰ ਲੈ ਕੇ ਕੇਂਦਰੀ ਮੰਤਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ, ਤੇ ਦੂਜੇ ਪਾਸੇ ਦਿੱਲੀ ਕੂਚ ਨੂੰ ਲੈ ਕੇ ਵੀ ਜਿਹੜਾ ਵਾ ਪੂਰੀਆਂ ਤਿਆਰੀਆਂ ਰੱਖੀਆਂ ਹੋਈਆਂ, ਤੇ ਉਸ ਦੌਰਾਨ ਵੱਖ-ਵੱਖ ਜਥੇਬੰਦੀਆਂ ਵੱਲੋਂ ਭਾਰਤ ਬੰਦ ਦੀ ਕਾਲ ਜੋ ਕਿਸਾਨਾਂ ਦੀ ਦਿੱਤੀ ਗਈ ਸੀ, ਉਸ ਨੂੰ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹੋ ਜਿਹੇ ਹਾਲਾਤ ਲੁਧਿਆਣਾ ਦੀ ਗੱਲ ਕੀਤੀ ਜਾਵੇ, ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ, ਜਲੰਧਰ ਦੀ ਗੱਲ ਕੀਤੀ ਜਾਵੇ, ਤਾਂ ਨੈਸ਼ਨਲ ਹਾਈਵੇ ਉੱਤੇ ਟ੍ਰੈਫਿਕ ਅੱਜ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ। ਤੇ ਲਾਡੋਵਾਲ ਟੋਲ ਪਲਾਜ਼ਾ ਦੇ ਨੇੜੇ ਵੀ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ ਵਾ, ਤੇ ਇੱਧਰ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਕੋਹਾੜਾ ਦੇ ਨੇੜੇ ਵੱਖ-ਵੱਖ ਯੂਨੀਅਨਾਂ ਵੱਲੋਂ ਧਰਨਾ ਲਗਾ ਕੇ ਟ੍ਰੈਫਿਕ ਜਿਹੜਾ ਵਾ ਬੰਦ ਕੀਤਾ ਜਾ ਰਿਹਾ। ਤਾਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਕਿਸ ਤਰ੍ਹਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਭਾਰਤ ਬੰਦ ਦੀ ਕਾਲ ਦਾ ਵਿਆਪਕ ਅਸਰ ਦੇਖਣ ਨੂੰ ਮਿਲ ਰਿਹਾ ਤੇ ਲੋਕ ਜਿਹੜਾ ਵਾ ਆਪਣਾ ਕਾਰੋਬਾਰ ਅਤੇ ਪ੍ਰਾਈਵੇਟ ਅਦਾਰੇ ਅੱਜ ਬੰਦ ਨਜ਼ਰ ਆ ਰਹੇ ਨੇ।
ਹਾਂਜੀ, ਅੱਜ ਦੀ ਟ੍ਰੇਡ ਯੂਨੀਅਨ ਜਿਹੜੀ ਹੜਤਾਲ ਕਰ ਰਹੀ ਹੈ, ਤੁਹਾਡਾ ਕੀ ਸਮਰਥਨ ਹੈ ਤੇ ਕੀ ਮੰਗਾਂ ਉਹਨਾਂ ਦੀਆਂ ਜੀ?
ਇਹ ਸੰਯੁਕਤ ਕਿਸਾਨ ਮੋਰਚਾ ਤੇ ਦੇਸ਼ ਦੀਆਂ ਕੇਂਦਰੀ ਟ੍ਰੇਡ ਯੂਨੀਅਨਸ ਵੱਲੋਂ 16 ਫਰਵਰੀ ਦਾ ਭਾਰਤ ਬੰਦ ਦਾ ਸੱਦਾ ਸੀ। ਇਹਦੇ ਵਿੱਚ ਦੇਸ਼ ਦੀਆਂ ਤਮਾਮ ਵੱਖ-ਵੱਖ ਵਰਗਾਂ ਨਾਲ ਸੰਬੰਧਿਤ ਜਥੇਬੰਦੀਆਂ ਉਹ ਵੀ ਸਪੋਰਟ ਦੇ ਵਿੱਚ ਆਈਆਂ ਔਰ ਅੱਜ ਸਮੁੱਚੇ ਦੇਸ਼ ਪੱਧਰ ਤੇ ਸਾਰੀਆਂ ਜਥੇਬੰਦੀਆਂ ਵੱਲੋਂ ਭਾਰਤ ਜਿਹੜਾ ਉਹ ਬੰਦ ਕੀਤਾ ਗਿਆ। ਇਹਦੇ ਵਿੱਚ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਜਿਹੜੀਆਂ ਮੰਗਾਂ ਹੈਗੀਆਂ, MSP ਦਿੱਤਾ ਜਾਵੇ, ਉਹਨੂੰ ਕਾਨੂੰਨੀ ਲੀਗਲ ਕਾਨੂੰਨ ਜਿਹੜਾ ਉਹਨੂੰ ਬਣਾਇਆ ਜਾਂ ਲੀਗਲ ਗਰੰਟੀ ਕੀਤੀ ਜਾਵੇ MSP ਦੀ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ, ਕਿਸਾਨੀ ਅੰਦੋਲਨ ਦੀਆਂ ਕੁਝ ਜਿਹੜੀਆਂ ਮੰਗਾਂ ਰਹਿ ਗਈਆਂ ਸੀ ਬਾਕੀ, ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਕਿਸਾਨ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਤੇ ਕਿਸਾਨਾਂ ਮਜ਼ਦੂਰਾਂ ਦੀ ਪੈਨਸ਼ਨ ਲਗਾਈ ਜਾਵੇ। ਇਸ ਤੋਂ ਬਿਨਾਂ ਜਿਹੜੇ ਸਰਕਾਰੀ ਮਹਿਕਮਿਆਂ ਦੇ ਵਿੱਚ ਕੰਟਰੈਕਟ ਬੇਸ ਤੇ ਠੇਕੇਦਾਰੀ ਸਿਸਟਮ ਹੈ ਭਰਤੀ ਦਾ, ਉਹਨੂੰ ਬੰਦ ਕਰਕੇ ਪੱਕੀ ਤੇ ਸਰਕਾਰੀ ਰੈਗੂਲਰ ਭਰਤੀ ਕੀਤੀ ਜਾਵੇ, ਮਜ਼ਦੂਰਾਂ ਦੀ ਦਿਹਾੜੀ 1000 ਰੁਪਈਆ ਕੀਤੀ ਜਾਵੇ, ਨਰੇਗਾ 200 ਦਿਨ ਦਿੱਤੀ ਜਾਵੇ ਤੇ ਜਿਹੜੇ ਕਾਨੂੰਨ ਮਜ਼ਦੂਰ ਲੜ ਕੇ ਜਿਨ੍ਹਾਂ ਨੇ ਕਿਰਤ ਕਾਨੂੰਨ ਪ੍ਰਾਪਤ ਕੀਤੇ ਸੀਗੇ ਉਹਨਾਂ ਨੂੰ ਖਤਮ ਕਰਕੇ ਸਰਕਾਰ ਜਿਹੜੀ ਇਹ ਲੇਬਰ ਕੋਡ ਲੈ ਕੇ ਆਈ ਆ ਉਹਨਾਂ ਨੂੰ ਖਤਮ ਕੀਤਾ ਜਾਵੇ। ਇਹਦੇ ਨਾਲ ਹੀ ਜਿਹੜੀ ਨਵੀਂ ਸਿੱਖਿਆ ਨੀਤੀ ਲਿਆਂਦੀ ਗਈ ਆ, ਸਿੱਖਿਆ ਨੂੰ ਕਾਰਪੋਰੇਟ ਦੇ ਹੋਰ ਹਵਾਲੇ ਕਰਨ ਵਾਸਤੇ ਤੇ ਸਿੱਖਿਆ ਦਾ ਭਗਵਾਂਕਰਨ ਕਰਨ ਵਾਸਤੇ ਉਹ ਲਿਆਂਦੀ ਆ, ਉਹ ਨਿਊ ਐਜੂਕੇਸ਼ਨ ਪਾਲਿਸੀ ਰੱਦ ਕੀਤੀ ਜਾਵੇ। ਹਿੱਟ ਐਂਡ ਰਨ ਕਾਨੂੰਨ ਜਿਹੜਾ ਮੋਦੀ ਸਰਕਾਰ ਲੈ ਕੇ ਆਈ ਆ ਉਹਨੂੰ ਰੱਦ ਕੀਤਾ ਜਾਵੇ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਪੂਰੇ ਸਾਰੇ ਵਰਗਾਂ ਦੀਆਂ ਜਥੇਬੰਦੀਆਂ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ ਤੇ ਬਹੁਤ ਵੱਡੀ ਪੱਧਰ ਤੇ ਲੋਕਾਂ ਦਾ ਸਮਰਥਨ ਮਿਲਿਆ। ਅੱਜ ਇਸੇ ਕਾਲ ਤੇ ਜਿਹੜਾ ਮੋਗਾ ਸ਼ਹਿਰ ਆ ਮੁਕੰਮਲ ਬੰਦ ਹੈਗਾ ਤੇ 11 ਵਜੇ ਥੋੜੇ ਸਮੇਂ ਦੇ ਵਿੱਚ ਹੀ 2 ਘੰਟਿਆਂ 'ਚ ਇੱਥੇ ਪੂਰਾ ਜਿਹੜਾ ਇਕੱਠ ਹੋ ਜਾਣਾ, ਇੱਥੇ ਜਾਮ ਲੱਗ ਜਾਣਾ ਤੇ ਇੱਥੇ ਸਟੇਜ ਜਿਹੜੀ ਹੈ ਚਾਲੂ ਕੀਤੀ ਜਾਊਗੀ।
ਸਰਕਾਰ ਨੂੰ ਦੇਖਿਆ ਜਾਵੇ ਤਾਂ ਸਰਕਾਰ ਨੂੰ ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਣਾ, ਪਰ ਆਪਣਾ ਜਨਜੀਵਨ ਜਿਹੜਾ ਉਹ ਵਿਅਸਤ ਹੋ ਰਿਹਾ ਹੈ।
ਦੇਖੋ, ਇਹਦੇ ਨਾਲ ਸਾਰਾ ਦੇਸ਼ ਇਹ ਮੈਸੇਜ ਦੇਣਾ ਚਾਹੁੰਦਾ ਕਿ ਸਰਕਾਰ ਦੀਆਂ ਨਿੱਜੀਕਰਨ ਦੀਆਂ ਪਾਲਿਸੀਆਂ ਤੇ ਸਰਕਾਰ ਜੋ ਧਾਰਮਿਕ ਪੱਤਾ ਖੇਡ ਰਹੀ ਹੈ ਫਿਰਕੂਵਾਦ ਦਾ, ਇਹਦੇ ਖਿਲਾਫ ਆ ਸਮੁੱਚਾ ਦੇਸ਼ ਤੇ ਸਮੁੱਚਾ ਦੇਸ਼ ਧਰਮ ਨਿਰਪੱਖਤਾ ਦੀ ਗੱਲ ਕਰਦਾ। ਸਮੁੱਚਾ ਦੇਸ਼ ਦੇਸ਼ ਦੀਆਂ ਜਿਹੜੀਆਂ ਸੰਪਤੀ ਹੈਗੀ ਆ, ਜਲ, ਜੰਗਲ, ਜ਼ਮੀਨ, ਸਰਕਾਰੀ ਮਹਿਕਮੇ, ਉਹਨਾਂ ਨੂੰ ਬਚਾਉਣ ਦੀ ਜਿਹੜੀ ਮੰਗ ਕਰਦਾ, ਪਰ ਸਰਕਾਰ ਉਲਟੇ ਪਾਸੇ ਇੱਕ ਤਾਂ ਭਗਵਾਂਕਰਨ ਕਰ ਰਹੀ ਆ, ਫਿਰਕੂਵਾਦ ਫੈਲਾ ਰਹੀ ਆ, ਪੂਰੇ ਦੇਸ਼ ਦੇ ਵਿੱਚ ਜਾਤ ਤੇ ਧਰਮ ਦੇ ਨਾਂ ਤੇ ਜਿਹੜਾ ਦੰਗੇ ਫਸਾਦ ਕਰਵਾ ਰਹੀ ਹੈਗੀ ਆ ਤੇ ਪੂਰਾ ਦੇਸ਼ ਕਾਰਪੋਰੇਟ ਦੇ ਹਵਾਲੇ ਕਰ ਰਹੀ ਆ। ਸਰਕਾਰ ਉਲਟ ਕੰਮ ਕਰ ਰਹੀ ਆ ਤੇ ਲੋਕ ਜਿਹੜੇ ਆ ਉਹ ਉਲਟ ਚੱਲ ਰਹੇ ਆ। ਇਸ ਕਰਕੇ ਲੋਕ ਇਹ ਮੈਸੇਜ ਦੇਣਾ ਚਾਹੁੰਦੇ ਆ ਇਕੱਠੇ ਹੋ ਕੇ ਕਿ ਅੱਜ ਅਸੀਂ ਬੰਦ ਕਰਕੇ ਸਮੁੱਚੇ ਪੱਧਰ, ਦੇਸ਼ ਪੱਧਰ ਤੇ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਰਕਾਰ ਦੀਆਂ ਨੀਤੀਆਂ ਦੇ ਨਾਲ ਅਸੀਂ ਜਿਹੜਾ ਸਹਿਮਤ ਨਹੀਂ ਹੈਗੇ। ਔਰ ਅੱਜ ਦਾ ਜਿਹੜਾ ਭਾਰਤ ਬੰਦ ਹੈਗਾ, ਇਹ ਅਗਲੇ ਸੰਘਰਸ਼ ਦਾ ਪਹਿਲਾ ਪੜਾਅ। ਇਸ ਬੰਦ ਤੋਂ ਬਾਅਦ ਪਰਸੋਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਰੱਖੀ ਗਈ ਆ, ਉਸ ਮੀਟਿੰਗ ਦੇ ਵਿੱਚ ਸੰਘਰਸ਼ ਦੇ ਅਗਲੇ ਪੜਾਅ ਦਾ ਜਿਹੜਾ ਉਹ ਐਲਾਨ ਕੀਤਾ ਜਾਊਗਾ।